ਸਟਾਰਟ। ਸਤਿ ਸ਼੍ਰੀ ਅਕਾਲ ਜੀ, ਹੋਰ ਸਭ ਠੀਕ ਠਾਕ ਹੋਣਗੇ ਸਭ। ਅੱਜ ਮੈਂ ਆਪ ਨੂੰ ਏਅਰ ਕੂਲ ਤੇ ਮਸਲੀਨ ਦੇ ਦੁਪੱਟੇ ਦੇ ਨਾਲ ਸੂਟ ਦਿਖਾਉਣ ਲੱਗੀ ਹਾਂ। ਦੇਖੋ, ਇਸ ਦੇ ਵਿੱਚ ਨਾ ਇਹਦੇ ਜਿਹੜਾ ਆਪਣੀ ਸਟਾਕ ਹੈ ਨਾ, ਉੱਤੇ ਪੈਨਲ ਬਣੇ ਹੋਏ ਹਨ, ਲੇਸ ਲਗਾ ਕੇ ਉਹਨਾਂ ਨੇ ਬਣਾਏ ਹੋਏ ਆ, ਤੇ ਨੀਚੇ ਘੇਰੇ ਤੇ ਵੀ ਦੇਖੋ ਇਸ ਤਰ੍ਹਾਂ ਕੱਪੜਾ ਲਗਾ ਕੇ ਹੈ ਨਾ, ਤੇ ਉਹਨਾਂ ਨੇ ਬਹੁਤ ਹੀ ਵਧੀਆ ਜਿੱਦਾਂ ਮਤਲਬ ਐਮਬ੍ਰੋਇਡਰੀ ਨਹੀਂ ਆਪਾਂ ਕਰਵਾਈ ਹੁੰਦੀ, ਇਸ ਤਰ੍ਹਾਂ ਦਾ ਬਣਾਇਆ ਹੋਇਆ ਹੈ। ਇਸ ਤੇ ਨਾਲ ਹੀ ਇਸ ਦੇ ਨਾਲ ਸਲਵਾਰ ਵਰਕ ਤੁਹਾਨੂੰ ਮਿਲੇਗਾ। ਸਲਵਾਰ ਵਰਕ ਦੇਖੋ ਕਿੰਨੀ ਹੈ ਨਾ, ਮਤਲਬ ਤੁਸੀਂ ਕੁਛ ਵੀ ਸਮਾਣਾ ਹੈ, ਪੈਂਟ ਪਲਾਜ਼ੋ ਜੋ ਵੀ ਨਾ, ਤੇ ਸਲਵਾਰ ਵਰਕ ਆ। ਤੇ ਇਸ ਤਰ੍ਹਾਂ ਜੋ ਬਹੁਤ ਇਹਦੀ ਜਿਹੜੀ ਗੈਟਅਪ ਆਣੀ ਉਹ ਤੁਹਾਨੂੰ। ਦੇਖੋ ਇਸ ਦਾ ਦੁਪੱਟਾ, ਦੁਪੱਟਾ ਇਸ ਦਾ ਹੈਗਾ ਜੀ ਮਸਲੀਨ ਦਾ। ਜਿੰਨੇ ਰੰਗ ਉਹਨਾਂ ਨੇ ਸੂਟ ਵਿੱਚ ਪਾਏ ਆ, ਉਨੇ ਰੰਗ ਉਹਨਾਂ ਨੇ ਦੁਪੱਟੇ ਵਿੱਚ ਪਾਏ ਹੋਏ ਆ, ਦੇਖੋ ਤੁਸੀਂ ਨਾ। ਤੇ ਇਹ ਹੈਗਾ ਜਿੱਦਾਂ ਮਸਲੀਨ ਦਾ ਦੁਪੱਟਾ, ਪਰ ਇਹਦੇ ਵਿੱਚ ਛੋਟੀਆਂ ਛੋਟੀਆਂ ਜੋ ਜੋ ਸੂਟ ਉਹਦੇ ਵਿੱਚ ਵੀ ਲਾਈਨਾਂ ਆ ਤੇ ਦੁਪੱਟੇ ਵਿੱਚ ਵੀ ਲਾਈਨਾਂ ਆ। ਕਿੰਨੇ ਰੰਗ, ਇੱਕ ਦੋ ਤਿੰਨ ਚਾਰ, ਚਾਰ ਰੰਗ ਦਾ ਦੁਪੱਟਾ ਹੈ ਜਿੱਦਾਂ। ਉੱਦਾਂ ਤਾਂ ਪੰਜ ਛੇ ਸੱਤ ਰੰਗ ਆ ਜਿੱਦਾਂ, ਤੇ ਸੱਤ ਰੰਗ ਲੱਗਦੇ, ਸੱਤ ਦੁਪੱਟਾ ਮੇਰਾ ਸੱਤ ਰੰਗ ਦਾ ਜਿੱਦਾਂ ਨਾ ਉਹ ਆ, ਚਾਰੇ ਪਾਸੇ ਲੇਸ ਵਰਕ ਹੈ। ਤੇ ਇਹ ਹੈਗਾ ਨੰਬਰ ਇੱਕ ਤੇ ਇੱਕ ਨੰਬਰ, ਤੇ ਇਸ ਦੀ ਕੀਮਤ ਹੈਗੀ ਆ ਸਾਢੇ ਚੌਵੀ ਸੌ ਰੁਪਈਆ। ਸਾਢੇ ਚੌਵੀ ਸੌ ਤੱਕ ਤੁਹਾਡੇ ਘਰ ਤੱਕ ਇਹ ਮਿਲੇਗਾ। ਟੈਗ ਕਿੱਥੇ ਰੱਖ ਲਿਆ ਸਾਢੇ ਚੌਵੀ ਸੌ ਵਾਲਾ? ਚਲੋ ਕੋਈ ਨਹੀਂ ਜੀ, ਸਾਢੇ ਚੌਵੀ ਸੌ ਆ ਜਿੱਦਾਂ ਹੈ ਨਾ ਇਹਦੀ ਕੀਮਤ। ਇਹਦੇ ਵਿੱਚ ਹੈਗੇ ਆ ਸਾਡੇ ਕੋਲ ਪੰਜ ਸੂਟ ਹੈ ਨਾ। ਦੂਜੇ ਨੰਬਰ 'ਤੇ ਆਵੇਗਾ ਵਾਈਨ ਕਲਰ, ਵਾਈਨ ਕਲਰ ਤੇ ਦੇਖੋ ਨਾ ਸਾਢੇ ਚੌਵੀ ਸੌ, ਸਾਢੇ ਚੌਵੀ ਸੌ ਰੁਪਈਏ ਰੇਟ। ਤੀਸਰੇ ਨੰਬਰ 'ਤੇ ਆਏਗਾ, ਤੀਸਰੇ ਨੰਬਰ 'ਤੇ ਮਹਿੰਦੀ, ਮਹਿੰਦੀ ਸ਼ੇਡ ਆਵੇਗਾ ਦੁਪੱਟਾ। ਤੁਹਾਨੂੰ ਤੁਸੀਂ ਕੋਈ ਫਿਕਰ ਨਹੀਂ ਕਰਨਾ, ਜਦੋਂ ਤੁਹਾਨੂੰ ਅਸੀਂ ਭੇਜਣਾ ਨਾ ਸਾਰਾ ਖੋਲ੍ਹ ਕੇ ਚੈੱਕ ਕਰਕੇ ਭੇਜਣਾ ਜਿੱਦਾਂ ਨਾ। ਹੁਣ ਸਾਡੇ ਕੋਲ ਹਲੇ ਕੁਛ ਬੰਦਿਆਂ ਦੀ ਨਹੀਂ ਹੈਗੀ ਸਾਡੇ ਕੋਲ ਇੰਨੀ ਹੈ ਨਾ, ਅਤੇ ਅਸੀਂ ਆਪ ਹੀ ਕੰਮ ਕਰਦੇ ਹਾਂ, ਅਤੇ ਕਿਉਂਕਿ ਸੂਟਾਂ ਦੀ ਫਿਰ ਗਰੇਸ ਖਰਾਬ ਹੋ ਜਾਂਦੀ ਹੈ। ਸਾਢੇ ਚੌਵੀ ਸੌ ਰੁਪਈਆ, ਠੀਕ ਹੈ ਜੀ। ਅਤੇ ਚੌਥਾ ਸੂਟ ਹੈਗਾ ਜੀ ਮਹਿਰੂਨ, ਮਹਿਰੂਨ ਕਲਰ। ਚਾਰ ਸੂਟ ਹੈ ਜੀ, ਪੰਜ ਨਹੀਂ ਚਾਰ ਆ। ਸਾਢੇ ਚੌਵੀ ਸੌ ਰੁਪਈਏ ਕੀਮਤ, ਸਾਢੇ ਚੌਵੀ ਸੌ ਰੁਪਈਏ ਤੁਹਾਡੇ ਘਰ ਤੱਕ ਫ੍ਰੀ ਮਿਲੇਗਾ। ਅਗਰ ਤੁਹਾਨੂੰ ਸੂਟ ਪਸੰਦ ਹੋਣ ਤਾਂ ਤੁਸੀਂ ਆਹ ਨੰਬਰ 'ਤੇ, ਇਸ ਐਡਰੈਸ 'ਤੇ ਤੁਸੀਂ ਸਾਡੇ ਨਾਲ ਕੰਟੈਕਟ ਕਰਨਾ। ਤੁਸੀਂ ਨੋਰਮਲ ਗੱਲਬਾਤ ਜੋ ਕਰਨੀ ਹੈ, ਵੋਇਸ ਮੈਸੇਜ ਕਰਨਾ ਤੁਸੀਂ eight nine six double eight double two nine five six 'ਤੇ। ਅਤੇ ਜਿਹੜੇ ਤੁਸੀਂ ਪੈਸੇ ਭੇਜਣੇ ਤੇ ਸਕਰੀਨਸ਼ੋਟ ਉਹ ਤੁਸੀਂ ਚੁਰਾਨਵੇਂ ਜ਼ੀਰੋ ਪੱਚੀ one double eight one four, nine four zero two five one double eight one four. ਮੈਂ ਆਸ ਕਰਦੀ ਕਿ ਤੁਹਾਨੂੰ ਸੂਟ ਪਸੰਦ ਆਉਣਗੇ ਅਤੇ ਛੇਤੀ ਤੋਂ ਛੇਤੀ ਬੁਕਿੰਗ ਕਰੋ ਅਤੇ ਆਪਣੀਆਂ ਭੈਣਾਂ ਨੂੰ, ਆਪਣੀਆਂ ਧੀਆਂ ਨੂੰ ਰੱਖੜੀ 'ਤੇ, ਤੀਜ 'ਤੇ, ਜੋ ਵੀ ਜੋ ਤੁਹਾਡੇ ਫੰਕਸ਼ਨ ਆਉਂਦੇ ਉੱਤੇ ਤੁਸੀਂ ਇਹਨਾਂ ਨੂੰ ਗਿਫਟ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ।